ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਫਿਰ ਰਾਏਸਰ ਜੀ ਦੋ ਤੁਹਾਨੂੰ ਦਿਖਾ ਦਿਆਂਗੇ ਮੱਝਾਂ ਸੂਈਆਂ ਸਵਾਈਆਂ, ਕਦੋਂ ਕੁ ਸੂਈਆਂ ਉਹ ਵੀ ਪੁੱਛਾਂਗੇ, ਜਾਂ ਕਿੰਨਾ ਕੁ ਦੁੱਧ ਬਾਅਦ ਕੱਢਣਗੀਆਂ ਜਾਂ ਕਿੰਨਾ ਕੁ ਰੈਡੀ ਉਹ ਵੀ ਸਾਰਾ ਪੁੱਛ ਕੇ ਸਾਰੀ ਜਾਣਕਾਰੀ ਤੁਸੀਂ ਲੈਣੀ ਆ ਪਹਿਲਾਂ, ਫਿਰ ਤੁਸੀਂ ਕਰਨਾ ਸੌਦਾ, ਵਾਜਬ ਰੇਟ ਹੋਊਗਾ, ਗੱਲਬਾਤ ਸਾਰੀ ਕਰਾ ਦਾਂਗੇ। ਆਜੋ ਬਾਈ ਜੀ, ਆਜੋ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ?
ਹਾਂਜੀ ਹਾਂ, ਵਧੀਆ ਬਾਈ।
ਤੇ ਚੰਗਾ ਚੱਲੀ ਜਾਂਦਾ ਫਿਰ ਕੰਮ ਕਾਰ?
ਹਾਂ, ਕੰਮ ਪੂਰਾ ਵਧੀਆ ਬਾਈ।
ਵਧੀਆ ਰਹਿੰਦਾ ਵੀਡੀਓ ਦਾ ਰਿਸਪੌਂਸ?
ਹਾਂਜੀ ਹਾਂ, ਆਪਣਾ ਵੀਡੀਓ ਤਾਂ ਵਧੀਆ ਹੀ ਵਿਕੇ, ਬਿਨਾਂ ਵੀ ਵਿਕੀ ਜਾਂਦੀ ਤਾਂ।
ਓਕੇ ਓਕੇ, ਚਲੋ ਚੰਗੀ ਗੱਲ ਆ। ਤੇ ਅੱਜ ਫਿਰ ਦੋ ਨਗ ਹੈ। ਨੰਬਰ ਬੋਲੋ ਪਹਿਲਾਂ, ਨੰਬਰ ਬੋਲ ਦਿਓ।
ਦੋ ਨਗ ਜੀ ਤਾਜ਼ੇ ਸੂਈ। ਨੰਬਰ 62390 ਜੀ 7696।
60696, ਪਿੰਡ ਆਪਣਾ ਜੀ?
ਪਿੰਡ ਰਾਏਸਰ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਵੀ ਬਰਨਾਲਾ ਜੀ।
ਤਹਿਸੀਲ ਵੀ ਬਰਨਾਲੇ ਨੇੜੇ,
ਨੇੜੇ ਜੀ ਆਪਾਂ ਨੂੰ ਇਧਰੋਂ ਭੂਤਨਾ ਰਹਿ ਗਿਆ 6 ਕਿਲੋਮੀਟਰ, 12 ਕਿਲੋਮੀਟਰ ਬਰਨਾਲਾ ਰਹਿ ਗਿਆ ਜੀ।
ਓਕੇ, ਮੇਨ ਬਰਨਾਲਾ ਆ ਗਿਆ ਨਾ।
ਹਾਂਜੀ,
ਤੇ ਅੱਜ ਵੀਰ ਫਿਰ ਆਪਾਂ ਕਿੰਨੇ ਨਗ ਦਿਖਾ ਰਹੇ ਹਾਂ?
ਦੋ ਨਗ ਦਿਖਾਉਣੇ, ਦੋਨੇ ਤਾਜ਼ੇ ਸੂਏ।
ਤਾਜ਼ੇ ਸੂਏ ਦੇ।
ਹਾਂਜੀ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਮੱਝ ਦੇਖੀ ਜਾਂਦੇ ਵੀਰੇ ਅਜੇ, ਤੇ ਬਾਕੀ ਦੀ ਇੱਕ ਗੱਲ ਤੁਹਾਨੂੰ ਮੈਂ ਹੋਰ ਬਾਈਆਂ ਦੀ ਦੱਸ ਦੇਣਾ ਖਾਸੀਅਤ ਪਹਿਲਾਂ ਹੀ, ਤੇ ਉਹ ਗੱਲ ਨਹੀਂ ਹੈਗੀ ਵੀ ਕੋਈ ਪਸ਼ੂ ਦੇ ਵਿੱਚ ਨੁਕਸ ਹੋਊਗਾ ਜਾਂ ਕੋਈ ਗੱਲ ਹੋਊਗੀ, ਜਮਾਂ ਇੱਕ ਨੰਬਰ ਪਸ਼ੂ ਹੋਊ।
ਹਾਂਜੀ
ਅੱਛਾ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬਾਈ ਦੇਖੀ ਜਾਂਦੇ ਆ, ਕਦੋਂ ਸੂਈ ਆ ਇਹ?
ਬਾਈ ਇਹਨੂੰ ਤੀਜਾ ਤੇ ਚੌਥਾ ਦਿਨ ਸੂਈ ਨੂੰ ਹੋ ਗਿਆ ਜੀ।
ਤੀਜਾ ਸੂਈ ਨੂੰ ਹੋ ਗਿਆ ਜਾਂ ਚੌਥਾ ਲਾ ਲਓ, ਨਾੜੂਆ ਬੱਚੇ ਦਾ ਨਾਲ ਆ ਜਮਾ।
ਹਾਂਜੀ ਹਾਂ, ਨਾੜੂਆ ਕੱਚਾ ਜਮਾ ਨਾਲ ਹੈ ਜੀ।
ਦਿਸੀ ਜਾਂਦਾ ਵੀਰੇ। ਤੇ ਸੂਆ ਬਾਈ ਅਜੇ
ਸੂਆ ਬਾਈ ਜੀ ਚੌਥਾ ਮੰਨ ਲਈ ਜੀ ਅਗਲਾ, ਕਹਿਣ ਨੂੰ ਆਪਾਂ ਤੀਜਾ ਕਹੀ ਜਾਈਏ ਜੀ।
ਚੌਥਾ ਮੰਨ ਲੈ ਹੈ, ਚਲੋ ਮੰਨ ਲੈ ਚਾਹੇ ਹੋਏਗਾ ਜਿਵੇਂ ਮਰਜ਼ੀ ਮੰਨ ਲਿਆ ਅਗਲਾ।
ਹਾਂਜੀ
ਤੇ ਲੇਵੇ ਲੂਵੇ ਦੀ ਬੜੀ ਯਾਰ ਐਚ ਬੜਾ ਗਿਆ ਹਨਾ,
ਹਾਂਜੀ ਬਾਈ, ਚਾਰੇ ਥਣ 20 ਦੇ ਪਾਵੇ ਵਾਂਗੂ ਨਿਖੜਵੇਂ ਆ ਜੀ।
ਜਮਾ ਜਮਾ ਯਾਰ ਆ ਦੇਖ ਹਨਾ।
ਹਾਂਜੀ ਹਾਂ
ਖੋਲੋ ਜੀ ਇਹਨੂੰ, ਤੋਰਾ ਕਰਾ ਕੇ ਚੈੱਕ। ਲਮਾਈ ਲਮੂਈ ਚੰਗੀ, ਰੇਟ ਜਮਾ ਜਾਇਜ਼ ਹੋਊਗਾ ਇਹਦਾ, ਠੀਕ ਆ ਜੀ। ਤੇ ਦੁੱਧ ਕਿੰਨਾ ਕੁ ਕੱਢ ਦੂ ਬਾਈ ਫਿਰ?
ਬਾਈ, ਦੁੱਧ ਪਿਛਲੇ ਸੂਏ ਜੀ ਮਾਲਕਾਂ ਨੇ 12 ਕਿਲੋ ਚੋਇਆ ਜੀ।
ਓਕੇ, ਭਾਵਾਂ ਦੀ ਕੋਈ 12 ਮੰਨ ਲੇ, ਭਾਵਾਂ ਦੀ ਮੰਨ ਲੇ ਕੋਈ 10 ਹਨਾ।
ਹਾਂਜੀ ਹਾਂ।
ਸੇਵਾ ਦਾ ਦੁੱਧ ਹੈਗਾ ਤੇ ਲਮਾਈ ਲਮੂਈ ਬਹੁਤ ਆ।
ਹਾਂਜੀ ਹਾਂ।
ਤੇ ਕਰਮ ਵਾਲੀ ਜਿੱਡੀ ਕਾਪ ਆ ਓਡਾ ਕੀ ਲੇਵਾ ਲਈ ਫਿਰਦੀ ਆ ਹਨਾ।
ਹਾਂਜੀ ਹਾਂ। ਹਾਂਜੀ ਹਾਂ।
ਆਹ ਦੇਖੋ ਜੀ, ਪਿੱਠ ਪੁੜੇ ਦੀ ਚੰਗੀ, ਦੁੱਧ ਇਹਨੇ ਦੇਣੇ ਦੇਣਾ ਕਿਉਂਕਿ ਭਾਂਡਾ ਬਹੁਤ ਚੰਗਾ ਜੀ।
ਹਾਂਜੀ
ਬਾਕੀ ਦੀ ਗੱਲ ਚਾਰੇ ਥਣ ਭਾਵਾਂ ਦੀ ਗਿੱਠ ਪਾ ਲੈਣਾ ਆ ਗਿਆ ਹਨਾ, ਚਾਰ ਚਪੇਰੇ ਦੀ ਉਵੇਂ ਨਹੀਂ ਗੱਲ ਹੈਗੀ ਵੀ ਕੋਈ ਨੇੜੇ ਕਰ ਜੂ।
ਹਾਂਜੀ ਹਾਂ।
ਧਾਰਾ ਧੂਰਾ ਬਾਈ ਅਜੇ ਕਰਾ ਦਾਂ ਚੈੱਕ ਫਿਰ?
ਹਾਂਜੀ ਹਾਂ ਬਾਈ ਜੀ ਬੱਚਾ।
ਲਾ ਲਓ ਬੱਚਾ, ਲਾ ਲਓ ਫਿਰ। ਆਹ ਦੇਖੋ ਵੀਰੋ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਗੱਲ ਕੰਪਲੀਟ ਲੇਵੇ ਦੀ ਕੰਪਲੀਟ ਧਾਰਾਂ ਤੁਹਾਨੂੰ ਚੈੱਕ ਕਰਾ ਦੇਣੀ ਆ, ਠੀਕ ਹੈ ਜੀ। ਆਹ ਦੇਖੋ ਵੀਰੋ, ਪਸਮਾ ਪਸੂ ਬੰਨ ਵੀਰੇ ਅਜੇ ਬੱਚਾ ਬੰਨ ਬੰਨੀ ਵੀਰ ਬੱਚਾ ਦਿਖਾਈ ਬੜਾ ਛੱਡੀ।
ਹਾਂ
ਆਹ ਦੇਖੋ ਜੀ, ਕੈਮਰਾ ਲਾ ਗਿਆ ਆਪਾਂ, ਚਾਰੇ ਥਣ ਨਿਖੜਵੇਂ ਪੂਰੇ ਸਪੇਸ ਤੇ ਲੱਗੇ ਪਿਆ। ਮਾਰ ਦੇ ਵੀਰ ਧਾਰਾਂ। ਤੇ ਲੇਵਾ ਲੂ ਆਪਾਂ ਫਿਰ ਤੁਹਾਨੂੰ ਦੱਸ ਦਈਏ, ਇੱਥੇ ਬੜਾ ਵਰਗਾ ਕਰਮ ਵਾਲੀ ਨੇ ਤਿਆਰ ਕੀਤਾ ਵਾ। ਦੂਜਾ ਜੋ ਮਾਰ ਦੇ।
ਕੋਈ ਚੱਕਰ।
ਓਕੇ ਜਮਾ ਮੈਂ ਕਿਹਾ ਹਨਾ।
ਐਂ ਬੈਠ ਰਹੋ, ਕੋਈ ਚੱਕਰ
ਨਹੀਂ, ਕੋਈ ਚੱਕਰ ਹੀ ਨਹੀਂ ਮੈਂ ਕਿਹਾ ਯਾਰ।
ਨੀ। ਜਮਾ ਕਿੱਧਰ ਦੀ ਮਾਰ।
ਨਹੀਂ, ਕੋਈ ਚੱਕਰ ਹੀ ਨਹੀਂ ਮੈਂ ਕਿਹਾ, ਓਕੇ ਜਮਾ ਹਨਾ। ਤੇ ਮੁੱਲ ਬਾਈ ਇਹਦਾ ਰੇਟ?
ਮੁੱਲ ਬਾਈ ਜੀ ਲੱਖ ਦੇ ਵਿੱਚੋਂ ਮਾਣ ਤਾਨ ਕਰਾਂਗੇ।
ਉਹ ਹੋ ਜੂ ਖੁੱਲਾ?
ਹਾਂ, ਹੋ ਜੂ ਖੁੱਲਾ।
ਹੁਣ ਬਾਈ 2 ਨੰਬਰ। ਲੰਮਾਈ ਲਮੂਈ ਯਾਰ ਭਾਉਂਦੀ ਆ ਮੱਝ ਦੀ ਹਨਾ, ਫੀਤਾ ਚੱਕ ਲਿਆ ਵੇ ਕੋਈ ਕਿੰਨੀ ਲੰਮੀ ਆ ਹਨਾ।
ਹਾਂਜੀ ਹਾਂ।
ਫੁੱਲ ਲੰਮੀ, ਫੁੱਲ ਸਾਈਜ਼ ਆ। ਬਾਈ ਕਿਹੜਾ ਸੂਆ ਸੂਈ ਆ?
ਬਾਈ ਇਹ ਦੂਜਾ ਸੂਆ ਸੂਈ ਦੀ ਹੈ।
ਦੂਜਾ ਸੂਆ ਸੂਪੀ, ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਜੀ ਇਹਨੂੰ ਹੋ ਗਿਆ ਅੱਜ ਛੇਵਾਂ ਸੱਤਵਾਂ ਦਿਨ।
ਕਿੰਨਾ ਗੁਣ ਰੈਡੀ ਆ ਫਿਰ?
ਦੁੱਧ ਥੱਲੇ ਜੀ 12 ਲੀਟਰ ਤਿਆਰ ਆ ਜੀ।
ਜਮਾ ਰੈਡੀ ਆ?
ਹਾਂ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀਆਂ ਜੋ ਆ ਗਈ ਜੀ, 12 ਲੀਟਰ ਤਿਆਰ ਆ। ਤੇ ਕਿੰਨਾ ਕੁ ਦੁੱਧ ਦੇ ਦੂ ਬਾਈ?
ਬਾਈ ਦੁੱਧ ਇਹ 14 ਜੀ।
14 ਲੀਟਰ, ਓਕੇ, ਬਾਕੀ ਦੇ ਦੇਣਾ। ਬਾਕੀ ਲੰਮਾਈ ਲੰਮੂਈ, ਲੈਂਥ, ਵਜਨ ਹੀ ਬਹੁਤ ਜ਼ਿਆਦਾ ਹੈਗਾ ਝੋਟੀ ਦਾ। ਤੇ ਚਾਰੇ ਥਣ ਇਹਦੇ ਵੀ ਸਪੇਸ ਤੇ ਆ, ਠੀਕ ਹੈ ਜੀ। ਲੈ ਚਲੋ ਜੀ।
ਨਹੀਂ ਪੁੱਠੀ।
ਆਹ ਦੇਖੋ ਜੀ, ਲੰਮਾਈ ਲੰਮੂਈ ਕਰਿਓ ਚੈੱਕ ਤੇ ਥਣ ਲੇਵੇ ਦੀ ਜੱਜਮੈਂਟ ਦੁਪਹਿਰ 12 ਵਜੇ ਦੇ ਹਿਸਾਬ ਨਾਲ ਕਰਨੀ ਹੈ, ਠੀਕ ਹੈ ਜੀ। ਆਹ ਕਰੋ ਜੀ ਚੈੱਕ। ਓਕੇ, ਲਾਓ ਬੱਚਾ ਇਹਦਾ ਵੀ ਫਿਰ ਧਾਰਾਂ ਦਿਖਾ ਦਈਏ। ਸਾਫ ਸੁਥਰੀ ਹੈ ਜੀ, ਚੰਗੇ ਕੱਦ ਕਾਠ ਦੀ ਆ। ਆਹ ਦੇਖੋ ਜੀ, ਬੰਨੋ ਜੀ ਬੱਚਾ, ਬੰਨੀ ਵੀਰੇ ਬੱਚਾ ਫੜ ਕੇ ਕਰਾ। ਕੱਚੇ ਬੱਚੇ ਜੀ। ਆਹ ਦੇਖੋ, ਸਮਾ ਕਰੋ ਚੈੱਕ, ਚਾਰੇ ਥਣ ਨਿਕਲਵੇਂ ਪੂਰੇ ਸਪੇਸ ਤੇ। ਚਲੋ ਮਾਰੋ ਵੀਰੇ ਅਜੇ ਧਾਰਾਂ। ਆਹ ਦੇਖੋ ਜੀ, ਦੂਜਾ ਜਿਵੇਂ ਮਾਰ। ਧਾਰਾਂ ਧੂਰਾਂ ਦੀ ਫਿਰ 100 ਦੀ 100 ਹੀ ਹੈ ਨਾ। ਓਕੇ ਬਾਈ।
ਹਾਂਜੀ ਹਾਂ,
ਤੇ ਬਾਈ ਇਹਦਾ ਰੇਟ?
ਇਹਦਾ ਹੀ ਆਪਾਂ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋ ਜਮਾ।
ਹੋ ਜਮਾ ਜਾਇਜ਼।
ਓਕੇ, ਨੰਬਰ ਫੇਰ ਬੋਲ ਦੇ ਬਾਈ।
ਨੰਬਰ 62390 ਜੀ 7696।
60696, ਪਿੰਡ ਰਾਏਸਰ ਤੋਂ ਆਪਾਂ ਦੋ ਝੋਟੀਆਂ ਦਿਖਾਈਆਂ ਤੁਹਾਨੂੰ, ਦੋਨੇ ਚੰਗੀਆਂ ਜੀ।
ਜ਼ਿਲ੍ਹਾ।
ਜਰੂਰ ਕਰਿਓ ਬਾਈਆਂ ਨਾਲ ਸੰਪਰਕ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।